ਦੁੱਧ ਦੇ ਵੇਖ ਡਰਮਾਂ ਦੇ ਨੇੜੇ ਤੇੜੇ ਕਿਵੇਂ ਬੈਠੀ। ਕਿਤੇ ਨਹੀਂ ਦੁੱਧ ਵੱਧ ਚੱਲਾ, ਜਿੰਨਾ ਘਰੇ ਜਾਣਾ ਉਨਾ ਹੀ ਜਾਣਾ। ਇਹ 70-80 ਹਜ਼ਾਰ ਦਾ ਦੁੱਧ ਘਰੇ ਪੀ ਜਾਨੀ ਤੂੰ।
ਮੈਂ ਕੱਲੀ ਨਹੀਂ ਪੀਂਦੀ। ਕਿੱਡਾ ਟੱਬਰ ਆ ਤੇ ਕਿੰਨੇ ਬੰਦੇ ਆ, ਮਿਸਤਰੀ ਕਿੰਨੇ ਆ।
ਲਿਆਉਣਾ ਭਾਵੇਂ ਮੁੱਲ ਤੇ ਜਾਨ ਨਿਕਲ ਜੇ ਤੁਹਾਡੀ।
ਤੇ ਫਿਰ ਤਾਂ ਹੀ ਤੁਹਾਨੂੰ ਗੱਲਾਂ ਆਉਂਦੀਆਂ।
ਹਾਂ ਵੀ ਦੱਸਣਾ ਕਿਵੇਂ ਆ, ਕਿੰਨੀਆਂ ਰਹਿ ਗਈਆਂ?
ਦੋ ਰਹਿੰਦੀਆਂ।
ਚੱਲ।
ਇਹਨੂੰ ਆਸ਼ਕੀ ਕਹਿੰਦੇ ਆ। ਵੇਖ ਕਿਉਂ ਪਰਵਾਹ ਕੋਈ ਮੀਂਹ ਪੈਣ ਦਿਆ ਉੱਤੇ ਵੇਖ। ਇਹ ਬੰਦਾ ਤੁਸੀਂ ਪਛਾਣ ਲਿਓ, ਮੈਂ ਸ਼ਕਲ ਨਹੀਂ ਵਿਖਾਉਣੀ, ਥੱਲੋਂ ਥੱਲੋਂ ਢਿੱਡ ਜੇ ਤੱਕ ਲੈ ਜਾਣਾ, ਮੂੰਹ ਤੱਕ ਨਾ ਆਵੇ ਆਵੇ। ਨਹੀਂ, ਨੰਬਰ ਵਿਖਾ ਦੇ।
ਐਂ ਰੱਖੀ, ਐਂ ਰੱਖੀ। ਹੈਲੋ ਹੈਲੋ।
ਆ ਵਿਖਾ ਕੌਣ ਆ?
ਹੈਲੋ, ਆਵਾਜ਼ ਸੁਣ।
ਆਵਾਜ਼ ਨਹੀਂ ਕਿਤੇ ਆਈ ਨਹੀਂ ਅਜੇ ਤੱਕ।
ਮੁੰਡੇ ਦੀ ਆ ਕਿ ਨਹੀਂ ਦੱਸ?
ਆ ਕਿਹਦਾ ਫੋਨ ਆਈ ਜਾਂਦਾ ਵਿੱਚ? ਸਾਲਾ ਵਿੱਚ ਫੋਨ ਆਈ ਜਾਂਦਾ ਸਾਲਾ। ਚਾਦਰ ਬੰਦਾ ਹੀ ਆ।
ਹਾਂਜੀ।
ਬਹੁਤ ਸੋਹਣੀ ਬਣਾਉਂਦੇ ਆ ਜੀ, ਵੱਟ ਕੱਢਦੀ ਆ ਚਾਦਰ। ਇੱਕ ਫੁੱਲ ਹੀ ਆ, ਇੱਕ ਫੁੱਲ ਹੀ ਇੱਥੇ।
बस ये बड़ा सा है ना, यहाँ से वहाँ बहुत बड़ा सा है ये।
ਬਹੁਤ ਬੜਾ ਸਾਈਜ਼ ਹੈ, ਵਾਹ।
ਆਹ ਵਾਲਾ ਡਿਜ਼ਾਈਨ।
ਅੱਛਾ, ਆਹ ਵਾਲਾ ਡਿਜ਼ਾਈਨ ਆ।
जी, ऐसे बनाना है, ये चीज बन रही है।
ਬਹੁਤ ਸੋਹਣਾ। ਸਰਾਣਾ ਵੀ ਬਣਾਉਣਾ ਵਾ।
ऐसे है ना, ऐसे बना हुआ है ना वो, ये तो ये बन रहा है आपको।
ਵਾਹ।
लेकिन ऐसे तो लेकिन ऐसे तो उनका तो 5 मिनट का काम है डिजाइनरों का।
और बीच की डानी हुई है।
तो ये क्या करते, सिस्टम में डालते, इसको ज्वाइन कर देते, वहां तक कर देते।
हाँ, वो करते नहीं है ऐसा। वो कहते कि अपना दिमाग खुद ही लगाओ, हमें तो पैसा ही चाहिए बस।
चलिए ठीक, आप तो बना रहा हूँ, बढ़िया बना ठीक है जी।
हाँ, बढ़िया।
ਆਹ ਆਰਡਰ ਬੜੀ ਵਾਰੀ ਰਿਪੀਟ ਹੋ ਗਿਆ ਅਮਨ।
ਇਹ ਆਰਡਰ, ਇਹ ਸੂਟ ਕਿਸੇ ਨੇ ਬਾਹਰ ਬਣਵਾਏ ਸੀਗੇ, ਉਹਨਾਂ ਦੇ ਬਣ ਗਏ ਸੀਗੇ, ਉਹਦੀਆਂ ਮੈਂ ਫੋਟੋ।
ਲੈ ਨਾਲ ਹੀ ਪ੍ਰਮੋਸ਼ਨ ਹੈ, ਉਹ ਵੇਖ ਨਾਲ ਹੀ ਮੱਝਾਂ ਚਵਾ ਸਾਡੇ ਨਾਲ ਅੱਜ।
ਨਹੀਂ, ਮੈਂ ਚੋਣੀਆਂ ਗਿਆ ਹੁਣ।
ਦੋ ਝੋਦੇ, ਦੋ ਹੀ ਸਿਰਫ।
ਨਹੀਂ ਨਹੀਂ, ਮੈਂ ਨਹੀਂ।
ਦੋ ਹੀ ਝੋਦੇ।
ਮੈਂ ਗੁੱਗੂ ਆ ਸੀਨੇ ਆ, ਸਵੇਰੇ ਭੇਜਣੇ ਆ।
ਉਹ ਅੱਲਾ।
देखिए, यहाँ देखिए।
ਕੀ ਕੀਰ ਕੇ ਕਿਵੇਂ ਕਿਵੇਂ?
ਕੁਝ ਨਹੀਂ।
बताओ, हिंदी में बताओ।
ਉਹਨੂੰ ਸਮਝਾ ਲੈ ਦੇ।
चल समझा।
वो तो
देखिए, ये सुई टूट गई।
हाँ, टूट गई। आगे?
मैंने 11 नंबर सेलेक्ट किया। आगे ऐसा होता है जैसे हेड का सेंटर निकालना था, मान लो हमने 8 नंबर सेलेक्ट कर लिया है ना, तो वहाँ यहाँ 8 नंबर शो होता था। अब क्या होता है, जब जेड़ी सुई चलती है उसी का नंबर ये दिखाता है।
ਤੈਨੂੰ ਪਤਾ ਬਾਅਦ ਚ ਰੋਣਾ।
ਮੈਂ ਤੈਨੂੰ ਢਾਹ ਲੈਣਾ, ਤੈਨੂੰ ਪਤਾ ਜ਼ੋਰ ਤਾਂ ਨਹੀਂ ਹੈਗਾ ਜ਼ਿਆਦਾ ਤੇਰੇ 'ਚ।
ਇੱਕ ਹੀ ਆ, ਤੈਨੂੰ ਪਤਾ ਦਾਅ ਲਾਉਣਾ, ਬਾਅਦ ਚ ਰੋਣਾ ਤੂੰ।
ਦਾ ਉਹ ਦਾ ਓਏ, ਐ ਠੋਡੀ ਅੱਗੇ ਜਿਹਨੂੰ ਨਾ ਕੱਢ, ਉਹਨੇ ਮਗਰ ਕਰ ਦੇਣੀ ਆਹ ਥੱਲੇ।
ਮਾਰਾਂ ਮੁੱਕੀ ਮੈਂ ਦੰਦ। ਕਰਨ ਕੋਈ ਪਰਵਾਹ ਨਹੀਂ।
ਮੁੱਕੇ ਹਾਲੀ ਮੁੱਕੀ, ਮੈਂ ਚਪੇੜ ਮਾਰੂ ਮਾਰ। ਤੂੰ ਵੱਡਾ, ਮੈਂ ਤਾਂ ਨਹੀਂ ਮਾਰਨੀ ਤੇਰੇ।
ਤੂੰ ਚਪੇੜ ਮਾਰ, ਚੱਲ ਤੂੰ ਚਪੇੜ ਮਾਰ।
ਉਹ ਛੱਡ, ਮੈਂ ਦੱਸ ਤੈਨੂੰ।
ਆਹ ਹੱਥ ਛੱਡ।
ਨਹੀਂ ਲੱਗ ਜੇ।
ਸਾਲਿਓ, ਮੈਂ ਤੈਨੂੰ ਕਹੀ ਜਾਣਾ।
ਇੱਧਰ ਇਹਦੇ ਕਰਕੇ ਲੜਾਈ ਪੈ ਗਈ ਆ।
ਆ ਗਿਆ ਜਾਂਦਾ।
ਇਹਦੇ ਕਰਕੇ ਲੜਾਈ ਪੈ ਗਈ ਏ।
ਉਹ ਟੱਟੀ ਲੈ ਆ ਜਾਣਾ ਗੱਗੂ, ਲੱਗ ਜੇ ਪਤਾ ਹੁਣ ਜਿੰਮ ਲਾਉਂਦਿਆਂ ਦਾ। ਉਹ ਵੇਖ ਲੈ, ਮੁੰਡੇ ਨੇ ਮੁੱਠੀ ਬੰਦ ਕੀਤੀ, ਖੁੱਲਦੀ ਨਹੀਂ। ਗੱਗੂ, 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 ਗੱਗੂ ਦੀ ਬੱਸ ਹੋ ਗਈ, ਗੱਗੂ ਦੀ ਬੱਸ ਹੋ ਗਈ, ਗੱਗੂ ਦੀ ਬੱਸ ਹੋ ਗਈ, ਗੱਗੂ ਦੀ। ਉਹ ਕਾਕਾ ਥੱਲੇ ਆ ਗਿਆ, ਕਾਕਾ ਥੱਲੇ ਆ ਗਿਆ। ਗੱਗੂ ਦੀ ਬੱਸ, ਗੱਗੂ ਦੀ ਬੱਸ ਹੋ ਗਈ, ਗੱਗੂ ਦੀ ਬੱਸ ਹੋ ਗਈ ਬਈ। ਓਏ ਜਿੰਮ ਜੁਮ ਖਤਮ, ਫੇਲ ਸਾਰੀਆਂ ਜਿੰਮਾਂ ਜੁੰਮਾਂ। ਓਏ ਜਿੰਮਾਂ ਜੁੰਮਾਂ ਫੇਲ, ਜਿੰਮਾਂ ਜੁੰਮਾਂ ਫੇਲ। ਗੱਗੂ ਜਿੰਮਾਂ ਫੇਲ ਆ ਬਈ, ਜਿੰਮਾਂ ਫੇਲ ਆ ਬਈ। ਸਨੋਵਰ ਦਾ ਕੋਈ ਜਿੰਮ ਜੁਮ ਦਾ ਵਾਹ ਨਹੀਂ। ਸਨੋਵਰ ਲੈ ਗਿਆ ਤਗੜਾ ਬਈ ਸਨੋਵਰ। ਆ ਤਗੜਾ ਉਂਗਲੀਆਂ ਬਈ। ਇਹਦਾ ਦਾਅ ਵਾ, ਇਹਦਾ ਦਾਅ ਵਾ। ਕਹਿ ਸਨੋਵਰ, ਇਹਦਾ ਦਾਅ ਵਾ, ਇਹ ਦਾਅ ਵਾ। ਸਨੋਵਰ ਵੇਖੀ, ਉਹ ਲੈ ਗਏ ਕੱਢ ਕੇ। ਉਹ ਜਿੰਮਾਂ ਫੇਲ, ਉਹ ਵੇ ਖਤਮ ਕਹਾਣੀ ਜਿੰਮ ਜੁਮ ਵਾਲੀ ਬਈ। ਕੌਣ ਨਹੀਂ ਬਣਿਆ ਗਿਆ, ਬਸ ਕਹਾਣੀ ਖਤਮ। ਉਂਗਲਾਂ ਮਰੋੜਦਾ, ਬਾਦਲ ਨਿਕਲ ਗਏ।
ਫੜ ਲਾਉਂਦੀ, ਲੈ ਲੈ।
ਆ ਲੈ, ਲੈ ਜਾ। ਉਹਦਾ ਤਾਂ ਖਿੱਚਿਆ ਨਹੀਂ ਗਿਆ ਜਿਹਦਾ ਜ਼ੋਰ, ਜਿਹਦਾ ਕੰਮ ਤਾਂ ਟਾਈ ਤੇ ਸੀਗਾ ਉਹਦਾ। Sidhu clinic.
Sidhu clinic, doctor Nishan Singh Sidhu.
ਹੋ ਜਾਂਦੀ ਸੀ।
ਪਹਿਲੀ ਵਾਰੀ ਵੇਖਿਆ ਰਿਸ਼ਤੇਦਾਰ ਸ਼ਰੀਕਾ ਬਣ ਕੇ। ਇੱਧਰ ਆ, ਨਿਕਲ ਵਾ ਡਾਕਟਰਾ।
ਹਾਂਜੀ, ਤੜਕੇ ਤੜਕੇ ਅੱਜ ਗੋਲੂ ਹੋਣਾਂ ਤੇ ਬਈ ਲਾਗੇ ਰੋਕ ਭਾਰੀ। ਚਾਹ ਦੀ ਰੋਕ ਲੱਗ ਗਈ ਬਈ। ਗੋਲੂ ਹੋਣੀ, ਦਰਸ਼ਨ ਹੋਣਾਂ ਦੀ ਚਾਹ ਜੇ ਕਿਤੇ ਵਾਜੇ, ਇਹ ਚਾਰ ਚਾਰ ਗਲਾਸ ਪੀ ਜਾਂਦਾ ਤੇ ਅੱਜ ਇਹਨੂੰ ਚਾਹ ਨਹੀਂ ਮਿਲੀ ਇੱਕ ਵਾਰੀ ਤੇ ਇਹਦਾ ਰੋਣ ਵਾਲਾ ਮੂੰਹ ਬਣ ਗਿਆ ਸੀ। ਰੌਲਾ ਪਾਈ ਜਾਂਦਾ, ਕਹਿੰਦਾ ਮੈਨੂੰ ਚਾਹ ਨਹੀਂ ਮਿਲਦੀ। ਦੱਸ ਬਈ ਦਰਸ਼ਨਾ, ਆਪਣੇ ਦੱਸ, ਘਰ 'ਚ ਸਾਰਿਆਂ ਦਾ ਕੋਟਾ ਵੱਖੋ ਵੱਖਰਾ ਨਾ ਚਾਹ ਦਾ? ਰਾਹ ਦਰਸ਼ਨ ਹੋਣਾਂ ਦੀ ਬੋਤਲ ਵੱਖਰੀ ਆ, ਤੁਹਾਡੀ ਆਵੇ ਨਾ ਥਰਮੋਸ 5 ਲੀਟਰ ਦੀ ਵੱਖਰੀ ਆ। ਅੱਡੋ ਅੱਡ ਆ ਸਾਰਿਆਂ ਦੇ ਖੋਟਾ ਤੇ ਜੇ ਖਾਤੇ ਖਾਤੇ। ਹਾਂ, ਕੋਟੇ ਵੀ ਸਾਰਿਆਂ ਦੇ ਅੱਡੋ ਅੱਡ ਆ ਤੁਹਾਡੇ ਚਾਹ ਦੇ। ਇਹ ਨਹੀਂ ਤੁਸੀਂ ਚਾਹ ਉਹਨਾਂ ਦੀ ਚੋਂ ਦਾ ਨਹੀਂ ਮਾਰਨਾ, ਆਪਦੀ ਚਾਹ ਪੀਓ। ਅੱਜ ਤਾਂ ਸਾਡਾ ਜੁਬੀ ਵੀ ਲੱਗਾ ਹੈ ਗਾਈਆਂ ਚੋਣ। ਹੈ ਜੁਬੀ, ਗਾਵਾਂ ਚੋਣ ਡਿਆ। ਅੱਜ ਤਾਂ ਗੱਗੂ ਹੋਣੀ ਵੀ ਕਾਬੂ ਆਇਆ ਮੇਰੇ ਵੀਰ। ਅੱਜ ਤਾਂ ਗੱਗੂ ਹੋਣੀ ਵੀ ਕਹਿੰਦੇ ਕਾਬੂ ਆਇਆ। ਰਾਜੂ ਅੱਜ ਆਇਆ ਨਹੀਂ। ਆਹ ਵੇ ਸਾਦਿਆਂ ਸਾਹਮਣੇ ਹਰਜੀਤ ਕੌਰ ਨੱਕ ਖੁਰਕਦੀ ਹੋਈ, ਇਹਨੂੰ ਖੁਰਕ ਲੜੀ ਜਾਂਦੀ ਬੈਠੀ ਬੈਠੀ ਨੂੰ। ਇਧਰ ਮੰਮੀ ਨੂੰ ਖੁਰਕ ਲੜੀ ਜਾਂਦੀ, ਨੱਕ ਖੁਰਕੀ ਜਾਂਦੀ ਉੱਤੇ ਖੜੀ ਬੈਠੀ। ਉਹੀ ਤਾਂ ਗੱਲ ਹੈ ਗੱਗੂ ਹੋਣੀ। ਆ ਮੱਝ ਅਮਨ ਦੀ ਫੇਵਰੇਟ ਆ ਇਹ ਨਾ ਜਿਹੜੀ, ਇਹ ਭੈਣ ਜੀ ਦਾ ਪਿਆਰ ਅਮਨ ਨਾਲ ਹੀ ਆ। ਹੈਂ, ਵੇਖ ਲੈ, ਇਹ ਅਮਨ ਭੈਣ, ਇਹਦੇ ਨਾਲ ਹੀ ਪਿਆਰ ਆ ਬਸ।
ਇਹ ਜਦੋਂ ਆਈ ਸੀ ਮੈਂ ਹੀ ਚੋਈ।
ਇਹ ਵੀ ਪਿੱਦੀ, ਇਹ ਵੀ ਪਿੱਦੀ, ਦੋਵੇਂ ਪਿੱਦੀਆਂ ਰਲ ਜਾਂਦੀਆਂ। ਪਿੱਦੀ ਪਿੱਦੀ ਹੋਈ ਬਈ।
ਬੋਲ ਨਾ ਤੂੰ ਮੈਨੂੰ।
ਤੂੰ ਬੋਲੀ ਕਾਹਤੋਂ ਪਹਿਲਾਂ ਫਿਰ? ਪਹਿਲਾਂ ਕਾਹਤੋਂ ਬੋਲੀ? ਪਹਿਲਾਂ ਕਿਉਂ ਬੋਲੀ?
ਮੈਂ ਤੇਰੇ ਨਾਲ ਲੜੀ ਆ?
ਕਿ ਨਹੀਂ, ਸਹੀ ਗੱਲ ਹੈ ਨਾ? ਇਹਨੂੰ ਕਹ ਪਹਿਲਾਂ ਕਿਉਂ ਬੋਲੀ?
ਨਹੀਂ ਨਹੀਂ, ਕੱਟੀ ਆ ਏ, ਪਿਓਰ ਕੱਟੀ। ਕੱਟਾ ਕਿੱਥੇ ਆ? ਲਾ ਦੇਗਾ ਗਾਵਾਂ ਨੂੰ? ਗਾਵਾਂ ਨੂੰ ਮਸ਼ੀਨ ਲਾ ਦੇਗਾ? ਫਿਰ ਚੱਪਲਾਂ ਦੂਜੀਆਂ ਪਾ ਲੈਂਦਾ ਪੁੱਤ।
ਤੇਰਾ ਕੱਦ ਹੀ ਬੜਾ ਵੱਧ ਆਉਂਦਾ ਦਿਨੋਂ ਦਿਨ ਭਾਊ, ਮੱਝਾਂ ਤੋਂ ਉੱਚਾ ਹੋ ਗਿਆ ਹੈ।
काटा कुटा क्या होता है?
काटा और काटी ਮੱਝ का बच्चा होता है।
ये ਮਾਝ क्या होता है?
जो फोस करती है ये वाला। ਮਾਂ ਮੈਨੂੰ ਨਹੀਂ ਮਾਰਦੀ, ਮੈਂ ਨਿੱਕੇ ਹੁੰਦੇ ਪਾਲੀ ਐ ਭਾਊ, ਮੈਨੂੰ ਨਹੀਂ ਮਾਰਦੀ, ਤੂੰ ਬਚ ਕੇ ਰਹਿ। ਕਿੰਨੀ ਕੁ ਰਹਿ ਗਈ ਆ? ਜਵਾਕਾਂ ਨੂੰ ਡਰਾਉਣ ਵਾਲੇ ਆਈ। ਕੁਛ ਨਹੀਂ ਕਹਿੰਦਾ ਬਰੂਨੀ।
ਇੱਧਰ ਕਹਿੰਦੇ ਬੇਬੇ ਦੇ ਹੱਥ ਦੀ ਚਟਨੀ ਆ ਕਿ ਸਭ ਕੁਝ ਫੇਲ ਬੇਬੇ।
ਰੋਜ਼ ਮੇਰੇ ਨਾਲ ਲੜਦਾ ਨੀ, ਇਹਦਾ ਚਿੱਤ ਚਟਣੀ ਨੂੰ
ਕਰਦਾ ਨੀ, ਮੇਰਾ ਚਿੱਤ ਚਟਣੀ।
ਕਰਦਾ।
ਵਾਹ ਯਾਰ।
ਨਾ ਆਪਣੇ ਆਈਆਂ ਹੀ ਆ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮੈਂ ਕਿਹਾ ਮੇਰੀ ਭੈਣ ਨੂੰ ਮਿਲ ਕੇ ਆਵਾਂ।
ਜੀ ਆਈ ਤੇ ਜੀ ਆਈ ਤੇ ਤੂੰ ਤਾਂ ਬਹੁਤ ਚਿਰ ਆਈ ਨੇ।
ਹੋਰ ਠੀਕ ਹੋ?
ਹਾਂ, ਵਧੀਆ ਵਧੀਆ, ਤੁਸੀਂ ਸੁਣਾਓ?
ਸ਼ੁਕਰ ਆ, ਵਧੀਆ।
ਹਾਂ, ਸ਼ੁਕਰ ਚਾਹੀਦਾ ਮਹਾਰਾਜ ਦਾ, ਤੇ ਸ਼ੁਕਰ ਹੋਵੇ ਤਾਂ ਸਭ ਕੁਛ ਹੀ ਆ ਜਾਂਦਾ। ਉਤੋਂ ਰੰਗ ਜਿਹਾ ਉਹ ਸਾਰਾ ਫੁੱਲਿਆ ਪਿਆ।
ਬੇਬੇ, ਕੰਧਾਂ ਚੋਂ ਵੀ ਫੁੱਲਿਆ ਪਿਆ ਆ।
ਹਾਂ।
ਕੰਧਾਂ ਚੋਂ ਵੀ ਫੁੱਲਿਆ ਪਿਆ ਹੋਵੇ।
ਤੇ ਉਹ ਤਾਂ ਛੱਤ ਤੋਂ ਵੀ ਫੁੱਲਿਆ ਪਿਆ।
ਕੀ ਕੀ ਕੀਤਾ ਜਾਵੇ ਹੁਣ?
ਹਾਂ ਹਾਂ, ਇਹਦਾ ਮਸਲਾ ਹੱਲ ਕੋਈ ਵੀ ਨਹੀਂਗਾ। ਲਾਹ ਕੇ ਨਾ ਕੱਲਾ ਸੀਮੈਂਟ ਹੀ ਰਹਿਣ ਦਿੱਤਾ, ਲਾਹ ਕੇ ਬਾਹਰ ਸੁੱਟ ਦਿਓ ਬਸ।
ਰੰਗ।
ਹਾਂ।
ਸਹੀ ਬਾਤ ਆ ਬੇਬੇ।
ਹਾਂ,
2 ਲੱਖ ਦੀ ਗੱਲ ਕਰਦੀ ਤੂੰ।
ਪੱਥਰ ਚੜਾ ਦਿਓ।
ਭੈਣ ਜੀ, ਤੁਸੀਂ ਤਿਆਰ ਸ਼ਿਆਰ ਹੋ ਕੇ ਕਿੱਥੇ ਚੱਲੇ ਹੋ?
ਤਿਆਰ ਸ਼ਿਆਰ ਹੋ ਕੇ ਤੇਰੀਆਂ ਅਰਜ਼ਾਂ ਪੂਰੀਆਂ ਕਰਦੀ ਰਹਿੰਦੀ ਚੱਤੋ ਪੈਰ। ਹੋਰ ਮੈਂ ਤਿਆਰ ਹੋ ਕੇ ਕਿੱਥੇ ਜਾਣਾ?
ਜਾਣਾ ਨਹੀਂ ਕਿਤੇ?
ਫਿਲਮ ਵੇਖਣ।
ਜਾਣਾ ਸਿਨੇਮੇ ਜਾਣਾ?
ਹਾਂ,
ਉਹ ਸਿਨੇਮੇ ਵਾਲੀ ਬੋਲੀ ਸੀ, ਕਿਵੇਂ ਸੀ ਉਹ? ਮੈਂ ਸਿਨੇਮੇ ਨੂੰ ਜਾਣਾ।
ਮੈਂ ਸਿਨੇਮੇ ਨੂੰ ਜਾਣਾ, ਰੋਟੀ ਤੂੰ ਲਾਹ ਲਈਂ।
ਠੀਕ ਆ, ਮੈਨੂੰ ਤੇ ਲਾਉਣੀ ਵੀ ਨਹੀਂ ਆਉਂਦੀ ਬੇਬੇ।
ਤੂੰ ਤੀਵੀਂ, ਮੈਂ ਮਰਦ, ਗੁਲਾਮੀ ਨਹੀਂ ਕਰਨੀ।
ਗੁਲਾਮੀ ਕਰਨੀ ਪੈਣੀ ਏ। ਚਲੋ ਗੋਲ ਗੱਪੂ।
ਮੈਂ ਸਿਨੇਮੇ ਨੂੰ ਜਾਣਾ ਤੇ ਰੋਟੀ ਤੂੰ।
ਚੱਲ ਚੱਲੀਏ, ਕਿਹੜੀ ਫਿਲਮ ਵੇਖ ਕੇ ਆਉਣੀ ਦੱਸ?
ਅੱਗੇ ਮੈਂ ਅੱਧੇ ਘੰਟੇ ਚ ਹੋ ਦੂੰਗਾ, ਇਹ ਡੇਢ ਘੰਟਾ ਹੋ ਗਿਆ ਲੱਗਿਆ ਨੂੰ। ਮੋਟੇ ਮੋਟੇ ਤੇਜ਼ ਘੁਮਾਓ, ਬਹੁਤ ਤੇਜ਼। ਉਹ ਤੇਰੀ ਆ ਕੀ ਆ ਸਾਲਿਆ? ਓਏ ਆ ਤਾਂ ਜਮਾ ਤੂੰ ਬਈ ਆ ਨਹੀਂ ਤੇ
ਵੱਜ ਗਿਆ ਕਿ ਨਹੀਂ?
ਜਮਾ ਸਾਲਿਆ ਅੱਖ ਕੋਲੋਂ।
ਐ ਬੜਾ ਕਰਦੇ ਈ ਤੂੰ, ਐ ਬੜਾ ਕਰਦੇ ਈ।
ਜੇ ਅੱਛਾ, ਫੇਰ ਇੱਧਰ ਜਿੱਤ ਪਏ ਦੋਵੇਂ, ਦੋਵੇਂ ਜਿੱਤ ਪਏ। ਪਹਿਲੇ ਦਿਨ ਚੋਟ ਹੁਣ ਜਿੱਤੀ ਜਾਂਦੇ ਦੋਵੇਂ।
ਸਾਰਿਆ ਬਾਈ ਬੰਦੇ ਨੇ ਗੱਲ ਹੀ ਮੁਕਾਤੀ। ਵੈਰੀ ਗੁੱਡ ਆ ਹੁੰਦਾ ਵੀ ਵਧੀਆ ਚੱਲ ਆ ਮੁਕਾ ਗਿਆ ਹੀ ਗੱਲ ਅਗਲਾ ਤੇ ਸਾਰੀਆਂ ਤੂੰ ਚੋਈਆਂ ਭਾਜੀ, ਠੀਕ ਆ, ਓਕੇ। ਹੈ ਮੈਂ ਤੇਰੇ ਲਈ ਵੈਫਲ ਲਿਆਉਂਗਾ ਤੇ ਤੂੰ 11 ਵਜੇ ਤੱਕ ਜਾਗਣਾ। ਹਰਲੀਨ, ਤੂੰ ਖਾਣਾ ਵੈਫਲ? ਓਏ ਓਏ ਇਹਦਾ ਏਕਮ, ਤੂੰ ਖਾਣਾ ਵੈਫਲ? ਤੂੰ ਕੀ ਖਾਣਾ? ਚੱਲ ਦੱਸ, ਪੱਕੀ ਗੱਲ ਆ? ਹਰਲੀਨ, ਇਹਨੂੰ ਕੌਣ ਨਹੀਂ ਖਵਾਉਣਾ ਆਪਦੇ ਵਾਲੇ ਚੋਂ। ਚੱਲ ਕਾਕੇ ਉੱਠ ਓਏ, ਚੱਲ ਜੂ ਵੀ ਉੱਠ।